ਸਾਖੀ ਨੂੰ ਅਖੀਰ ਤੱਕ ਸੁਣਿਓ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਜਦੋਂ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਬਿਆਸ ਦਰਿਆ ਦੇ ਪਾਣੀ ਵਿੱਚ ਰਖਵਾ ਦਿੱਤਾ। ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਭਾਈ ਮੱਖਣ ਸ਼ਾਹ ਲੁਬਾਣਾ ਕਾਫੀ ਸਮਾਂ ਬਾਬੇ ਬਕਾਲੇ ਰੁਕੇ ਰਹੇ। ਇੱਕ ਦਿਨ ਮੱਖਣ ਸ਼ਾਹ ਨੇ ਗੁਰੂ ਸਾਹਿਬ ਕੋਲ ਆਗਿਆ ਮੰਗੀ, ਗੁਰੂ ਜੀ ਮੈਨੂੰ ਜਾਣ ਦੀ ਆਗਿਆ ਬਖਸ਼ੋ ਤਾਂ ਜੋ ਮੈਂ ਮੁੜ ਤੋਂ ਆਪਣਾ ਕੰਮਕਾਰ ਸੰਭਾਲ ਸਕਾਂ। ਗੁਰੂ ਸਾਹਿਬ ਨੇ ਕਿਹਾ, ਮੱਖਣ ਸ਼ਾਹ, ਅਸੀਂ ਵੀ ਇੱਥੋਂ ਜਾਣ ਦਾ ਮਨ ਬਣਾਇਆ ਹੈ, ਇੱਥੇ ਰਹਿਣਾ ਹੁਣ ਉਚਿਤ ਨਹੀਂ ਹੈ। ਧੀਰਮਲ ਦੀ ਈਰਖਾ ਲਗਾਤਾਰ ਵੱਧ ਰਹੀ ਹੈ, ਅਸੀਂ ਕਿਸੇ ਬਖੇੜੇ ਵਿੱਚ ਨਹੀਂ ਪੈਣਾ ਚਾਹੁੰਦੇ। ਇਸ ਤੋਂ ਬਾਅਦ ਇਹ ਫੈਸਲਾ ਗੁਰੂ ਕੇ ਮਹਿਲ ਵੀ ਪਹੁੰਚ ਗਿਆ। ਸਾਰਿਆਂ ਨੇ ਸੁਣ ਕੇ ਕੂਚ ਕਰਨ ਦਾ ਮਨ ਬਣਾ ਲਿਆ। ਸਾਰਾ ਸਾਜ਼ ਸਮਾਨ ਬੰਨ੍ਹ ਕੇ ਗੱਡਿਆਂ ਉੱਪਰ ਲੱਦਣ ਲੱਗੇ। ਕੁਝ ਸਿੰਘ ਗੁਰੂ ਸਾਹਿਬ ਦਾ ਸਰੂਪ ਵੀ ਗੱਡੇ ਉੱਪਰ ਲੱਦਣ ਲੱਗੇ ਤਾਂ ਗੁਰੂ ਸਾਹਿਬ ਨੇ ਕਿਹਾ, ਇਹ ਸਰੂਪ ਇੱਥੇ ਕਿਵੇਂ ਆਇਆ? ਤਾਂ ਸਿੱਖਾਂ ਨੇ ਦੱਸਿਆ, ਧੀਰਮਲ ਦੇ ਘਰੋਂ ਸਿੱਖਾਂ ਨੇ ਚੁੱਕ ਲਿਆ ਸੀ। ਗੁਰੂ ਸਾਹਿਬ ਨੇ ਕਿਹਾ, ਇਹ ਸਰੂਪ ਨਹੀਂ ਅਸੀਂ ਲਿਆਉਣਾ ਚਾਹੀਦਾ, ਇਹ ਧੀਰਮਲ ਦੀ ਹੀ ਅਮਾਨਤ ਹੈ, ਉਸ ਪਾਸ ਹੀ ਰਹਿਣ ਦੇਣਾ ਚਾਹੀਦਾ ਸੀ, ਇਸ ਨੂੰ ਵਾਪਸ ਕਰ ਦੇਵੋ। ਸਿੱਖਾਂ ਨੇ ਜਵਾਬ ਦਿੱਤਾ, ਮੱਖਣ ਸ਼ਾਹ ਜੀ ਤੇ ਮਾਤਾ ਜੀ ਨਹੀਂ ਮੰਨਦੇ, ਉਹ ਕਹਿੰਦੇ ਹਨ ਕਿ ਨਹੀਂ, ਅਸੀਂ ਇਹ ਸਰੂਪ ਆਪਣੇ ਕੋਲ ਹੀ ਰੱਖਾਂਗੇ। ਇਹ ਸੁਣ ਗੁਰੂ ਸਾਹਿਬ ਚੁੱਪ ਹੋ ਗਏ ਅਤੇ ਕੂਚ ਕਰ ਦਿੱਤਾ। ਜਦ ਬਿਆਸ ਦਰਿਆ ਦੇ ਕੰਢੇ ਪਹੁੰਚੇ ਤਾਂ ਗੁਰੂ ਸਾਹਿਬ ਨੇ ਮੁੜ ਉਹੀ ਗੱਲ ਦੁਹਰਾਈ, ਅਸੀਂ ਇਸ ਸਰੂਪ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਣਾ, ਇਸ ਨੂੰ ਧੀਰਮਲ ਨੂੰ ਵਾਪਸ ਕਰ ਦੇਵੋ। ਇਹ ਸੁਣ ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਹੁਣ ਤਾਂ ਅਸੀਂ ਬਹੁਤ ਦੂਰ ਆ ਗਏ ਹਾਂ, ਕੋਈ ਵਾਪਸ ਮੁੜਨ ਵਾਲਾ ਸਿੱਖ ਵੀ ਨਹੀਂ ਹੈ ਜਿਸ ਹੱਥ ਇਹ ਸਰੂਪ ਭੇਜ ਦਈਏ। ਗੁਰੂ ਸਾਹਿਬ ਨੇ ਕਿਹਾ, ਕਿਵੇਂ ਵੀ ਹੋਵੇ ਪਰ ਅਸੀਂ ਇਸ ਸਰੂਪ ਨੂੰ ਆਪਣੇ ਨਾਲ ਨਹੀਂ ਲੈ ਕੇ ਜਾਣਾ। ਗੁਰੂ ਸਾਹਿਬ ਨੇ ਸਰੂਪ ਨੂੰ ਦਰਿਆ ਦੇ ਪਾਣੀ ਵਿੱਚ ਰਖਵਾ ਦਿੱਤਾ, ਜਿੱਥੇ ਪਾਣੀ ਕਾਫੀ ਡੂੰਘਾ ਸੀ। ਇੱਕ ਸਿੱਖ ਨੂੰ ਧੀਰਮਲ ਕੋਲ ਭੇਜਿਆ ਕਿ ਉਸ ਨੂੰ ਖਬਰ ਕਰ ਦੇਵੋ, ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਰਿਆ ਵਿੱਚ ਰੱਖ ਗਏ ਹਨ, ਤੁਸੀਂ ਆ ਕੇ ਕੱਢ ਲਵੋ। ਇਹ ਸੁਨੇਹਾ ਲੈ ਕੇ ਇੱਕ ਸਿੰਘ ਵਾਪਸ ਮੁੜਿਆ ਅਤੇ ਗੁਰੂ ਸਾਹਿਬ ਅੱਗੇ ਨੂੰ ਕੂਚ ਕਰ ਗਏ। ਉਧਰ ਜਦ ਧੀਰਮਲ ਕੋਲ ਇਹ ਖਬਰ ਪਹੁੰਚੀ ਤਾਂ ਬਹੁਤ ਹੈਰਾਨ ਹੋਇਆ ਕਿ ਪਾਣੀ ਵਿੱਚ ਸਰੂਪ ਨੂੰ ਰੱਖ ਗਏ ਹਨ, ਇਹੋ ਕਿਹੋ ਜਿਹਾ ਕਾਰਜ ਕੀਤਾ ਹੈ। ਹੁਣ ਤੱਕ ਤਾਂ ਗ੍ਰੰਥ ਸਾਹਿਬ ਦੇ ਸਾਰੇ ਅੰਗ ਪਾਣੀ ਨਾਲ ਗਲ ਗਏ ਹੋਣਗੇ। ਪਰ ਅੰਦਰੋਂ ਅੰਦਰੀ ਧੀਰਮਲ ਨੂੰ ਗੁਰੂ ਸਾਹਿਬ ਦੀ ਮਹਿਮਾ ਦਾ ਪਤਾ ਸੀ। ਉਸਨੇ ਆਪਣੇ ਸੇਵਕਾਂ ਨੂੰ ਚੱਲਣ ਲਈ ਕਿਹਾ ਤਾਂ ਉਹਦੇ ਸਾਥੀਆਂ ਨੇ ਰੋਕ ਲਿਆ, ਕੀ ਗੱਲਾਂ ਕਰਦੇ ਹੋ, ਤੇਗ ਬਹਾਦਰ ਐਵੇਂ ਝੂਠ ਬੋਲ ਗਿਆ ਹੈ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਇਹ ਜ਼ਰੂਰ ਕੋਈ ਝੂਠੀ ਖਬਰ ਹੈ। ਇਹ ਸੁਣ ਧੀਰਮਲ ਫਿਰ ਰੁਕ ਗਿਆ। ਇਸ ਤਰ੍ਹਾਂ ਕਈ ਦਿਨ ਉਸਦੇ ਮਨ ਵਿੱਚ ਉਬਾਲ ਉੱਠਦੇ ਰਹੇ। ਕੂਚ ਕਰਨ ਦੀ ਤਿਆਰੀ ਕਰੇ ਪਰ ਫਿਰ ਕੋਈ ਰੋਕ ਦੇਵੇ। ਅੰਤ ਨੂੰ ਇੱਕ ਦਿਨ ਤੁਰ ਹੀ ਪਿਆ ਅਤੇ ਇਹ ਸੋਚਿਆ ਕਿ ਗੁਰੂ ਸਾਹਿਬ ਕਦੇ ਝੂਠ ਨਹੀਂ ਬੋਲ ਸਕਦੇ, ਚੱਲ ਕੇ ਦੇਖਣਾ ਚਾਹੀਦਾ ਹੈ। ਇਹ ਧਾਰ ਕੇ ਨਾਲ ਗੋਤਾਖੋਰ ਲਏ ਤੇ ਦਰਿਆ ਦੇ ਕੰਢੇ ਤੇ ਸਰੂਪ ਦੀ ਭਾਲ ਜਾਰੀ ਕਰ ਦਿੱਤੀ। ਗੋਤਾਖੋਰਾਂ ਨੇ ਕਾਫੀ ਗੋਤੇ ਲਗਾਏ ਪਰ ਸਰੂਪ ਹਾਸਲ ਨਾ ਹੋਇਆ। ਕਾਫੀ ਦਿਨ ਇਸ ਤਰ੍ਹਾਂ ਕਰਦੇ ਰਹੇ ਪਰ ਸਰੂਪ ਦਾ ਕੋਈ ਥਹੁ ਪਤਾ ਨਾ ਲੱਗਾ। ਇੱਕ ਸਿੱਖ ਸੱਜਣ ਨੇ ਦੱਸਿਆ ਕਿ ਸਾਰੇ ਗੁਰੂਆਂ ਸਮੇਤ ਗੁਰੂ ਤੇਗ ਬਹਾਦਰ ਜੀ ਅਰਦਾਸ ਕਰੋ, ਫਿਰ ਹੀ ਇਹ ਕਾਰਜ ਨੇਪਰੇ ਚੜ੍ਹ ਸਕਦਾ ਹੈ। ਧੀਰਮਲ ਨੇ ਸੱਚੇ ਮਨ ਨਾਲ ਗੁਰੂ ਤੇਗ ਬਹਾਦਰ ਮਹਾਰਾਜ ਤੱਕ ਸਾਰੇ ਗੁਰੂਆਂ ਦਾ ਨਾਮ ਲੈ ਕੇ ਅਰਦਾਸ ਕੀਤੀ ਅਤੇ ਪੰਜ ਹਜ਼ਾਰ ਰੁਪਏ ਦੀ ਸੁੱਖ ਵੀ ਸੁੱਖੀ। ਅਰਦਾਸ ਕਰਵਾ ਫਿਰ ਤੁਰ ਪਿਆ ਤੇ ਗੋਤਾਖੋਰਾਂ ਨੇ ਗੋਤੇ ਲਾਉਣ ਲੱਗੇ ਤੇ ਕਾਫੀ ਦਿਨ ਢਲ ਗਿਆ, ਪਰ ਸਰੂਪ ਨਾ ਲੱਭਾ। ਜਦ ਥੱਕ ਹਾਰ ਕੇ ਬੈਠ ਗਏ ਤਾਂ ਇੱਕ ਸਿੱਖ ਜੋ ਉਸ ਸਮੇਂ ਮੌਜੂਦ ਸੀ, ਜਿਸ ਸਮੇਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਸਰੂਪ ਪਾਣੀ ਵਿੱਚ ਰੱਖਿਆ ਸੀ, ਤਾਂ ਉਹ ਇਹ ਸਾਰਾ ਕੁਝ ਦੂਰੋਂ ਦੇਖ ਰਿਹਾ ਸੀ। ਉਸ ਸੱਜਣ ਨੇ ਦੱਸਿਆ ਕਿ ਇਸ ਜਗ੍ਹਾ 'ਤੇ ਦੇਖੋ। ਜਦ ਉਸ ਥਾਂ 'ਤੇ ਗੋਤਾਖੋਰਾਂ ਨੇ ਗੋਤਾ ਲਗਾਇਆ ਤਾਂ ਪੂਰੇ ਗਿਆਰਾਂ ਦਿਨ ਬਾਅਦ ਗੁਰੂ ਸਾਹਿਬ ਦਾ ਸਰੂਪ ਮਿਲ ਗਿਆ। ਸਰੂਪ ਨੂੰ ਦੇਖ ਕੇ ਧੀਰਮਲ ਬਹੁਤ ਖੁਸ਼ ਹੋਇਆ। ਆਪਣੇ ਡੇਰੇ ਆ ਕੇ ਉਸਨੇ ਪੂਰੀ ਮਰਿਆਦਾ ਨਾਲ ਗੁਰੂ ਸਾਹਿਬ ਦੇ ਸਰੂਪ ਦੀ ਸੰਭਾਲ ਕੀਤੀ। ਜਦ ਖੋਲ੍ਹ ਕੇ ਦੇਖਿਆ ਤਾਂ ਉੱਪਰ ਕੁਝ ਅੰਗ ਹੀ ਪਾਣੀ ਨਾਲ ਗਿੱਲੇ ਹੋਏ ਸਨ ਹਾਸ਼ੀਏ ਤੱਕ, ਜਿੱਥੇ ਸ਼ਬਦ ਨਹੀਂ ਸਨ ਲਿਖੇ ਹੋਏ। ਜਿੱਥੋਂ ਸ਼ਬਦ ਸ਼ੁਰੂ ਹੁੰਦੇ ਹਨ, ਉਹ ਜਗ੍ਹਾ ਬਿਲਕੁਲ ਸੁੱਕੀ ਤੇ ਠੀਕ ਪਈ ਸੀ। ਇਹ ਦੇਖ ਕੇ ਸਾਰੇ ਬਹੁਤ ਹੈਰਾਨ ਹੋਏ ਕਿ ਗਿਆਰਾਂ ਦਿਨ ਸਰੂਪ ਪਾਣੀ ਵਿੱਚ ਰਿਹਾ ਤਾਂ ਵੀ ਸਰੂਪ ਨੂੰ ਕੁਝ ਨਹੀਂ ਹੋਇਆ। ਗੁਰੂ ਤੇਗ ਬਹਾਦਰ ਮਹਾਰਾਜ ਜੀ ਆਉਣ ਵਾਲੇ ਸਮੇਂ ਨੂੰ ਜਾਣਦੇ ਸਨ, ਇਸ ਲਈ ਉਹ ਸਰੂਪ ਆਪਣੇ ਨਾਲ ਨਹੀਂ ਲੈ ਕੇ ਗਏ। ਜੇਕਰ ਉਹ ਸਰੂਪ ਅਨੰਦਪੁਰ ਸਾਹਿਬ ਆਪਣੇ ਨਾਲ ਲੈ ਜਾਂਦੇ ਤਾਂ ਜਦੋਂ ਅਨੰਦਪੁਰ ਸਾਹਿਬ ਦੀਆਂ ਜੰਗਾਂ ਹੋਈਆਂ, ਜਿੱਥੇ ਨੌ ਮਣ ਸਹਿਤ ਸਰਸਾ ਨਦੀ ਵਿੱਚ ਡੁੱਬ ਗਿਆ ਸੀ, ਹੋ ਸਕਦਾ ਹੈ ਕਿ ਉਹ ਇਹ ਸਰੂਪ ਵੀ ਉਸ ਸਮੇਂ ਸਰਸਾ ਨਦੀ ਦੇ ਵਿੱਚ ਰੁੜ ਜਾਂਦਾ। ਇਸ ਲਈ ਜਾਣੀ ਜਾਣ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਇਹ ਸਰੂਪ ਧੀਰਮਲ ਕੋਲ ਹੀ ਰਹਿਣਾ ਠੀਕ ਸਮਝਿਆ ਤੇ ਅੱਜ ਵੀ ਇਹ ਸਰੂਪ ਪਿੰਡ ਕਰਤਾਰਪੁਰ ਵਿਖੇ ਮੌਜੂਦ ਹੈ, ਜਿੱਥੇ ਸੰਗਤਾਂ ਇਸ ਸਰੂਪ ਦੇ ਦਰਸ਼ਨ ਕਰਦੀਆਂ ਹਨ।